ਸੋ ਦੋਸਤੋ, ਅੱਜ ਅਸੀਂ ਪਹੁੰਚ ਚੁੱਕੇ ਹਾਂ celebration Bajar ਦੇ ਵਿੱਚ, ਕਿਉਂਕਿ celebration Bajar ਦੇ ਵਿੱਚ ਬਿਗ ਰਿਸੋਰਟ ਜਿਹੜਾ ਹੈ, ਉਹਦੇ ਵਿੱਚ ਇੱਕ ਬੜਾ ਧਮਾਕਾ ਹੋਣ ਜਾ ਰਿਹਾ ਹੈ। ਧਮਾਕਾ ਉਹਨਾਂ ਲੋਕਾਂ ਵਾਸਤੇ ਹੋਣ ਜਾ ਰਿਹਾ ਹੈ ਜਿਹੜੇ ਲੋਕ ਪੈਗ ਲਾਉਣ ਦੇ ਸ਼ੌਕੀਨ ਨੇ। ਉਹ ਧਮਾਕਾ ਕਾਹਤੇ ਹੋ ਰਿਹਾ ਹੈ, ਕਿੱਥੇ ਹੋ ਰਿਹਾ ਹੈ, ਇਹ ਵੀ ਦਿਖਾਵਾਂਗੇ। Celebration Bajar ਦੇ ਵਿੱਚ ਪਹੁੰਚੇ ਹੋਏ ਹਾਂ। ਅੱਜ ਸ਼ਨੀਵਾਰ ਦਾ ਦਿਨ ਹੈ ਔਰ ਰੌਣਕਾਂ ਲੱਗੀਆਂ ਹੋਈਆਂ। ਤੁਸੀਂ ਦੇਖ ਰਹੇ ਹੋ ਪੂਰੀ ਲਾਈਟਿੰਗ ਜਿਹੜੀ ਹੋਈ ਹੋਈ ਹੈ ਚਾਰੇ ਪਾਸੇ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਕੈਮਰਾ ਜਿਹੜਾ ਹੈ ਫੁੱਲ ਘੁਮਾ ਦਿਓ, ਕਿਉਂਕਿ ਅੱਜ ਸ਼ਨੀਵਾਰ ਦਾ ਦਿਨ ਤੇ ਰਾਤ ਜਿਹੜੀ ਹੈ ਪੂਰੀ ਲਾਈਟਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਜਗਮਗਾ ਰਿਹਾ ਹੈ celebration Bajar. ਔਰ ਬਿਗ ਬੌਸ ਸਾਹਮਣੇ ਬਿਲਕੁਲ ਬਿਗ ਬੌਸ ਦਾ ਜਿਹੜਾ ਹੈ ਸਟਿੱਕਰ ਲੱਗਿਆ ਹੋਇਆ ਹੈ। ਔਰ ਅੱਜ ਬਿਗ ਬੌਸ ਦੇ ਵਿੱਚ, ਸੋ ਬਿਗ ਬੌਸ ਦੇ ਵਿੱਚ ਇੱਕ ਬੜਾ ਧਮਾਕਾ ਹੋਣ ਜਾ ਰਿਹਾ ਹੈ। ਬਿਗ ਬੌਸ ਦੇ ਵਿੱਚ ਧਮਾਕਾ ਕਿਸ ਚੀਜ਼ ਦਾ ਹੋਣ ਜਾ ਰਿਹਾ ਹੈ? ਕਿਉਂਕਿ ਬਿਗ ਬੌਸ ਦੇ ਵਿੱਚ ਕਹਿੰਦੇ ਨੇ ਕਿ ਉਹਨਾਂ ਲੋਕਾਂ ਵਾਸਤੇ ਧਮਾਕਾ ਹੋਣ ਜਾ ਰਿਹਾ ਹੈ ਜਿਹੜੇ ਦਾਰੂ ਪੀਣ ਦੇ ਸ਼ੌਕੀਨ ਨੇ, ਦਾਰੂ ਰੋਡਾਂ ਤੇ ਖੜ ਕੇ ਪੀਂਦੇ ਨੇ ਜਾਂ ਦਾਰੂ ਜਿਹੜੀ ਹੈ ਗੱਡੀਆਂ 'ਚ ਬੈਠ ਕੇ ਪੀਂਦੇ ਨੇ, ਉਹਨਾਂ ਵਾਸਤੇ ਬੜਾ ਧਮਾਕਾ ਹੈ। ਸੋ ਦੋਸਤੋ, ਜਿਹੜਾ ਬਿਲਕੁਲ ਬਿਗ ਬੌਸ ਜਿਹੜਾ ਹੈ, ਇਹ ਇੱਕ ਨਵਾਂ ਧਮਾਕਾ ਇਹ ਕਰਨ ਜਾ ਰਿਹਾ ਹੈ। ਸੁਣਿਆ ਕਿ ਬਿਗ ਬੌਸ ਦੇ ਵਿੱਚ ਜਿਹੜੀ ਦਾਰੂ ਹੈ, ਉਹ ਠੇਕੇ ਦੇ ਬਰਾਬਰ ਦਾਰੂ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਜੋ ਰੇਟ ਠੇਕੇ ਦੇ ਉੱਪਰ ਦਾਰੂ ਦਾ ਮਿਲਦਾ ਹੈ, ਉਹੀ ਰੇਟ ਜਿਹੜਾ ਹੈ ਹੁਣ ਤੁਹਾਨੂੰ ਬਿਗ ਬੌਸ ਦੇ ਵਿੱਚ ਮਿਲ ਰਿਹਾ ਹੈ। ਠੇਕੇ ਦੇ ਵਿੱਚ ਵੀ ਰੇਟ ਉਹੀ ਹੈ ਤੇ ਬਿਗ ਬੌਸ ਦੇ ਵਿੱਚ ਵੀ ਦਾਰੂ ਦਾ ਰੇਟ ਉਹੀ ਹੈ। ਗੱਲ ਕਰਾਂਗੇ ਇਹਨਾਂ ਦੇ ਓਨਰ ਨਾਲ ਕਿ ਇੰਨਾ ਰੇਟ ਸਸਤਾ ਕਿਉਂ ਕਰ ਦਿੱਤਾ ਹੈ, ਕਿਉਂਕਿ ਬਹੁਤ ਹੀ ਜਗ੍ਹਾ ਜਿਹੜੀ ਹੈ ਬੈਠਣ ਵਾਸਤੇ ਬਹੁਤ ਖੂਬਸੂਰਤ ਜਗ੍ਹਾ ਬਣਾਈ ਗਈ ਹੈ। ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਸਾਹਮਣੇ Big Boss Bar and Restaurant, ਇੱਥੇ ਤੁਸੀਂ ਪੈਗ ਵੀ ਲਾ ਸਕਦੇ ਹੋ ਤੇ ਬੈਠ ਕੇ ਆਪਣੇ ਪਰਿਵਾਰ ਦੇ ਨਾਲ ਖਾਣਾ ਵੀ ਖਾ ਸਕਦੇ ਹੋ। ਔਰ ਜਿਹੜਾ ਧਮਾਕਾ ਅੱਜ ਬਿਗ ਬੌਸ ਨੇ ਕੀਤਾ ਹੋਇਆ ਹੈ, ਗੱਲ ਕਰਾਂਗੇ ਇਹਨਾਂ ਦੇ ਓਨਰ ਦੇ ਨਾਲ, ਆਓ ਲੈ ਚੱਲਦਾ ਹਾਂ ਅੰਦਰ। ਸੋ ਤੁਸੀਂ ਦੇਖ ਰਹੇ ਹੋ ਕਿ ਬਹੁਤ ਹੀ ਵਧੀਆ ਜਿਹੜਾ ਹੈ Big Boss Restaurant and Bar। ਇੱਥੇ ਜਿਹੜਾ ਕਹਿੰਦੇ ਆ ਕਿ ਧਮਾਕਾ ਹੋਇਆ ਹੈ, ਧਮਾਕਾ ਹੋਇਆ ਹੈ ਉਹਨਾਂ ਲੋਕਾਂ ਵਾਸਤੇ ਜਿਹੜੇ ਦਾਰੂ ਪੀਣ ਦੇ ਸ਼ੌਕੀਨ ਨੇ। ਕਹਿੰਦੇ ਨੇ ਕਿ ਗੱਡੀਆਂ 'ਚ ਬੈਠ ਕੇ ਜਿਹੜੇ ਲੋਕ ਦਾਰੂ ਪੀਂਦੇ ਨੇ ਜਾਂ ਰੇਹੜੀਆਂ ਤੇ ਖੜ ਕੇ ਦਾਰੂ ਪੀਂਦੇ ਨੇ, ਇੱਕ ਡਰ ਜਿਹਾ ਲੱਗਿਆ ਰਹਿੰਦਾ ਕਿ ਕਿਤੇ ਕੋਈ ਪੁਲਿਸ ਵਾਲੇ ਸਾਨੂੰ ਪਕੜ ਕੇ ਨਾ ਲੈ ਜਾਣ। ਔਰ ਇਸੇ ਕਰਕੇ ਜਿਹੜੀ ਹੈ ਇਹਨਾਂ ਨੇ ਬਿਗ ਬੌਸ ਵਾਲਿਆਂ ਨੇ ਕੋਈ ਸਕੀਮ ਚਲਾਈ ਹੈ। ਔਰ ਸਕੀਮ ਇਹ ਹੈ ਕਿ ਜੋ ਰੇਟ ਠੇਕਿਆਂ ਦੇ ਉੱਪਰ ਹੈ, ਉਹੀ ਰੇਟ ਇਹ ਬਿਗ ਬੌਸ ਵਾਲੇ ਦੇ ਰਹੇ ਨੇ। ਔਰ ਤੁਸੀਂ ਦੇਖੋ ਕਿ ਕਿੰਨਾ ਬੈਠਣ ਵਾਸਤੇ ਜਗ੍ਹਾ ਬਹੁਤ ਹੀ ਵਧੀਆ ਜਿਹੜਾ ਹੈ ਇਹਨਾਂ ਨੇ ਇੰਤਜ਼ਾਮ ਕੀਤਾ ਹੋਇਆ ਹੈ। ਟੇਬਲ ਲੱਗੇ ਹੋਏ ਨੇ ਔਰ ਫੈਮਿਲੀ ਰੈਸਟੋਰੈਂਟ ਜਿਹੜਾ ਹੈ, ਇੱਕ ਸਾਈਡ ਤੇ ਫੈਮਿਲੀ ਰੈਸਟੋਰੈਂਟ ਬਣਿਆ ਹੋਇਆ ਹੈ ਤੇ ਦੂਜੇ ਪਾਸੇ ਜਿਹੜਾ ਹੈ ਬਾਰ ਬਣਿਆ ਹੋਇਆ। ਮੈਂ ਕਹੂੰਗਾ ਇੱਕ ਵਾਰ ਕੈਮਰਾਮੈਨ ਨੂੰ ਥੋੜਾ ਬਾਰ ਦੀ ਜਿਹੜੀ ਹੈ ਉਹ ਵੀ ਝਾਤ ਮਰਾ ਦਿਓ ਕਿ ਬਾਰ ਜਿਹੜਾ ਹੈ ਉਹ ਬਣਿਆ ਹੋਇਆ ਹੈ ਔਰ ਫੈਮਿਲੀ ਪ੍ਰੋਗਰਾਮ ਜਿਹੜਾ ਚੱਲ ਰਿਹਾ ਉਰੇ, ਲੋਕ ਇੰਜੋਏ ਕਰ ਰਹੇ ਨੇ ਆਪਣੇ ਪਰਿਵਾਰਾਂ ਦੇ ਨਾਲ, ਆਪਣੀ ਫੈਮਿਲੀ ਦੇ ਨਾਲ। ਸ਼ਾਇਦ ਉਰੇ ਜਿਹੜਾ ਹੈ ਬਰਥਡੇ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਔਰ ਤੁਸੀਂ ਦੇਖ ਰਹੇ ਹੋ ਕਿ ਬਹੁਤ ਹੀ ਖੂਬਸੂਰਤ ਜਗ੍ਹਾ ਜਿਹੜੀ ਹੈ ਬੈਠਣ ਵਾਸਤੇ ਬਣਾਈ ਗਈ ਹੈ।
ਸੋ ਸਾਹਮਣੇ ਬਾਰ ਬਣਿਆ ਹੋਇਆ ਹੈ ਔਰ ਪੂਰਾ ਇੰਜੋਏ ਕੀਤਾ ਜਾ ਰਿਹਾ ਹੈ। ਸੋ ਅੱਜ ਬਰਥਡੇ ਸੈਲੀਬ੍ਰੇਟ ਕੀਤਾ ਜਾ ਰਿਹਾ ਜੀ। ਤੁਸੀਂ ਦੇਖ ਰਹੇ ਹੋ ਕਿ, ਹਾਂਜੀ, ਮੁਬਾਰਕਾਂ ਜੀ। ਤੁਸੀਂ ਦੇਖ ਰਹੇ ਹੋ ਕਿ ਪੂਰਾ ਇੰਜੋਏ ਕਰ ਰਹੇ ਨੇ ਜਿਹੜੇ ਦੋਸਤ ਨੇ, ਮਿੱਤਰ ਨੇ ਉਹਨਾਂ ਦੇ ਨਾਲ। ਹਾਂਜੀ, ਹੈਪੀ ਬਰਥਡੇ ਸਭ ਤੋਂ ਪਹਿਲਾਂ।
Thank you, thank you ਜੀ।
ਅੱਛਾ, bigg Boss ਦੇ ਵਿੱਚ ਤੁਸੀਂ ਆਏ ਹੋ, ਕੈਸਾ ਲੱਗ ਰਿਹਾ ਅੱਜ bigg Boss?
बहुत बहुत बढ़िया लग रहा है जी।
ਅੱਛਾ, ਬੈਠਣ ਬੁੱਠਣ ਦੀ ਕੈਸੀ ਜਗ੍ਹਾ ਹੈ?
बहुत बढ़िया जी, एकदम बहुत बढ़िया।
ਅੱਛਾ, ਇੱਕ bigg Boss ਵਾਲਿਆਂ ਨੇ ਇੱਕ ਧਮਾਕਾ ਕੀਤਾ ਹੈ, ਅਸੀਂ ਤਾਂ ਹੀ ਆਏ ਹਾਂ। ਸਾਨੂੰ ਅੱਜ ਲੱਗਿਆ ਸੀ ਪਤਾ ਕਿ bigg Boss ਵਾਲੇ ਇੱਕ ਧਮਾਕਾ ਕਰ ਰਹੇ ਨੇ। ਧਮਾਕਾ ਇਹ ਕਰ ਰਹੇ ਨੇ, ਜਿਵੇਂ ਆਪਾਂ ਕਈ ਵਾਰ ਗੱਡੀਆਂ 'ਚ ਬਹਿ ਕੇ ਦਾਰੂ ਪੀ ਲੈਂਦੇ ਹਾਂ।
ਹਾਂਜੀ ਹਾਂ।
ਜਾਂ ਆਪਾਂ ਰੇਹੜੀ ਦੇ ਉੱਪਰ ਖੜ ਕੇ, ਇੱਕ ਡਰ ਰਹਿੰਦਾ ਹੈ ਰੇਹੜੀਆਂ ਉੱਪਰ ਖੜ ਕੇ ਯਾਰ ਕਿਤੇ ਕੋਈ ਲੋਕੀ ਦੇਖ ਨਾ ਲੈਣ।
ਹਾਂਜੀ ਹਾਂ।
ਗੱਡੀ 'ਚ ਬੈਠ ਕੇ ਪੀਂਦੇ ਆ ਤਾਂ ਡਰ ਰਹਿੰਦਾ ਕਿਤੇ ਪੁਲਿਸ ਚਲਾਨ ਨਾ ਕੱਟ ਦੇਵੇ। ਕਹਿੰਦੇ ਧਮਾਕਾ ਕਰਤਾ ਅੱਜ ਕਿ ਜਿਹੜਾ ਰੇਟ ਠੇਕੇ ਦੇ ਉੱਪਰ ਦਾਰੂ ਦਾ ਹੈ, ਉਹੀ ਰੇਟ ਕਹਿੰਦੇ ਅਸੀਂ ਉਸੇ ਰੇਟ ਦੇ ਵਿੱਚ ਉਰੇ ਠੇਕੇ ਦੇ ਰਹੇ ਹਾਂ।
ਹਾਂ।
ਤੁਹਾਨੂੰ ਕੁਛ ਐਸਾ ਕਰਤਾ ਕਿ ਨਹੀਂ ਉਹਨਾਂ ਨੇ?
ਨਹੀਂ ਨਹੀਂ, ਬਹੁਤ ਫਾਇਦਾ ਕੀਤਾ ਜੀ। ਮੈਂ ਤਾਂ
ਬਿੱਲ ਤੋਂ ਬਿਲਕੁਲ ਜੀ ਬਿਲਕੁਲ। ਜਿਹੜਾ ਹੈ ਜੀ ਵਾਕਈ ਤੁਹਾਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਇੰਜੋਏ ਕਰੋ, ਕਿਉਂਕਿ ਜਿਹੜੀ ਜਗ੍ਹਾ ਬਣੀ ਹੋਈ ਹੈ bigg Boss, ਵਾਕਈ ਇੰਜੋਏ ਵਾਲੀ ਹੈ। ਮੇਰੇ ਨਾਲ ਨਾ ਇਸ ਕਲੱਬ ਦੇ ਓਨਰ ਨੇ, ਪਹਿਲਾਂ ਓਨਰ ਸਾਹਿਬ ਨਾਲ ਗੱਲ ਕਰਦੇ ਹਾਂ। ਹਾਂਜੀ, ਕਿਵੇਂ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ।
ਇੱਕ ਨਾ ਸ਼ਹਿਰ ਦੇ ਵਿੱਚ ਬੜੀ ਗੱਲ ਉੱਠੀ ਹੋਈ ਹੈ ਕਿ ਤੁਸੀਂ ਜੋ ਰੇਟ ਠੇਕੇ ਦੇ ਉੱਪਰ ਦਾਰੂ ਹੈ, ਉਸੇ ਰੇਟ ਦੇ ਵਿੱਚ ਦਾਰੂ ਦੇ ਰਹੇ ਹੋ।
ਹਾਂਜੀ।
ਕਿਆ ਹੈ ਇਹਦੇ ਬਾਰੇ ਥੋੜਾ ਜਿਹਾ ਚਾਨਣਾ ਪਾ ਦਿਓ।
ਇਹ ਅਸੀਂ ਵਿਸਕੀ ਦੇ ਰੇਟ ਬਹੁਤ ਜ਼ਿਆਦਾ ਡ੍ਰੌਪ ਕਰ ਦਿੱਤੇ ਨੇ, ਇਸ ਕਰਕੇ ਕਿਉਂ ਤਾਂ ਅਸੀਂ ਬਲਕ ਕੁਆਂਟੀਟੀ ਦੇ ਵਿੱਚ ਮਾਲ ਪਰਚੇਸ ਕਰਦੇ ਹੈਗੇ ਹਾਂ ਤੇ ਸਾਡਾ ਮਕਸਦ ਇਹੀ ਹੈ ਕਿ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਵਧੀਆ ਵਧੀਆ ਆਫਰਾਂ ਜੋ ਸਾਨੂੰ ਕੰਪਨੀ ਵੱਲੋਂ ਮਿਲਦੀਆਂ ਹੈਗੀਆਂ ਨੇ, ਉਹੀ ਅਸੀਂ ਅੱਗੇ ਲੋਕਾਂ ਨੂੰ ਡਿਸਟਰੀਬਿਊਟ ਕਰ ਸਕੀਏ।
ਨਹੀਂ, ਜਿਵੇਂ ਹੁਣ ਕਹਿ ਦਈਏ ਕਿ ਮੈਂ ਮਤਲਬ ਮੰਨ ਲਓ ਕੋਈ ਪੈਗ ਲਾਣਾ ਚਾਹੁੰਦਾ ਮੈਂ ਉਰੇ, ਕਿੰਨਾ ਕੁ ਰੇਟ ਦਾ ਫਰਕ ਹੈ ਠੇਕੇ ਦਾ ਤੇ ਉਰੇ ਦਾ?
ਜਿਸ ਤਰ੍ਹਾਂ ਮਤਲਬ ਤੁਹਾਨੂੰ 100 ਪੈਪਰ ਦੀ ਬੋਤਲ ਮੰਨ ਲਓ ਠੇਕੇ ਦੇ ਉੱਤੇ 2200, 2500 ਦੀ ਮਿਲਦੀ ਹੈ, ਅਸੀਂ ਉਸ ਹਿਸਾਬ ਨਾਲ ਦੋ ਪੈਗ ਨਾਲ ਇੱਕ ਪੈਗ ਉਰੇ ਫਰੀ ਕਰ ਰਹੇ ਹਾਂ ਜੋ ਠੇਕੇ ਦੇ ਰੇਟ ਤੇ ਹੈ।
ਲਓ ਜੀ, ਦੋ ਪੈਗਾਂ ਦੇ ਨਾਲ ਇੱਕ ਪੈਗ ਫਿਰ ਕਹਿੰਦੇ ਫਰੀ।
ਦਾਰੂ ਹੀ ਸਭ ਕੁਝ ਨਹੀਂ ਹੈ।
ਲਓ ਜੀ, ਭਾਜੀ।
ਲੇਡੀਜ਼ ਵਾਸਤੇ ਦੱਸੋ ਕੀ ਕੀਤਾ ਜੀ?
ਹਾਂ ਬਿਲਕੁਲ ਜੀ, ਇਹਨਾਂ ਨੇ ਕਿਹਾ ਕਿ ਦੇਖੋ ਪਰਿਵਾਰ ਦੇ ਮੈਂਬਰ ਵੀ ਉਰੇ ਆਉਂਦੇ ਨੇ, ਉਹਨਾਂ ਵਾਸਤੇ ਕੀ ਕਰ ਰਹੇ ਨੇ। ਦੇਖੋ ਗੱਲ ਇੱਕ ਅਸੀਂ ਐਜ ਏ ਚੈਨਲ ਇਹਨਾਂ ਕੋਲ ਇੱਕ ਵਾਰ ਪਹਿਲਾਂ ਵੀ ਜਿਹੜਾ ਹੈ ਕੁਝ ਡਿਸਕਾਊਂਟ ਦਵਾਇਆ ਸੀ ਫੈਮਲੀਆਂ ਵਾਸਤੇ।
ਕੇਜਰੀਵਾਲ 2100 ਦੇ ਰਿਹਾ, ਤੁਸੀਂ ਦੱਸੋ ਲੇਡੀਜ਼ ਨੂੰ ਕੀ ਦੇ ਰਹੇ ਹੋ?
ਹਾਂ ਲਓ ਜੀ, ਬਹੁਤ ਬੜੀ ਗੱਲ ਕਰਤੀ ਇਹਨਾਂ ਨੇ। ਮੰਨ ਲਓ ਇਹ ਆ ਵੀ ਤੁਸੀਂ ਜੈਂਟਸ ਵਾਸਤੇ ਗੱਲ ਕਰਤੀ ਕਿ ਦੋ ਪੈਗਾਂ ਦੇ ਨਾਲ ਇੱਕ ਪੈਗ ਫਰੀ, ਜਿਹੜਾ ਚੀਜ਼ ਜਿਹੜਾ ਮਤਲਬ ਠੇਕੇ ਦੇ ਜੋ ਰੇਟ ਹੈ ਉਹਦੇ ਨਾਲੋਂ ਵੀ ਤੁਸੀਂ ਸਭ ਤੋਂ ਸਸਤਾ ਕਰਤਾ। ਲੇਡੀਜ਼ ਨਾਲ ਆਉਂਦੀਆਂ ਨੇ, ਲੇਡੀਜ਼ ਵੀ ਤਾਂ ਆਣਗੇ ਜੇ ਉਹਨਾਂ ਵਾਸਤੇ ਕੋਈ ਡਿਸਕਾਊਂਟ ਹੋਊਗਾ।
ਲੇਡੀਜ਼ ਨੂੰ ਅਸੀਂ ਬਹੁਤ ਵਧੀਆ ਆਫਰ ਲੈ ਕੇ ਆਏ ਹਾਂ, ਜਿੱਦਾਂ ਕਿ ਲੇਡੀਜ਼ ਦੀ ਕਿੱਟੀ ਚੱਲ ਰਹੀ ਹੈ, ਉਹਦੇ special discount, brownie with ice cream ਨਾਲ ਮੂਵੀ ਦੀ ਟਿਕਟ ਅਸੀਂ ਨਾਲ ਦੇ ਰਹੇ ਹਾਂ।
ਵਾਹ ਜੀ ਵਾਹ, ਆਹ ਬਹੁਤ ਵਧੀਆ ਗੱਲ ਕੀਤੀ ਹੈ ਕਿ ਜੇਕਰ ਕੋਈ ਉਰੇ ਕਿੱਟੀ ਪਾਰਟੀ ਚੱਲਦੀ ਹੈ ਜਾਂ ਲੇਡੀਜ਼ ਪਰਿਵਾਰ ਜਿਹੜੇ ਨੇ ਉਰੇ ਆਉਂਦੇ ਨੇ, ਉਹਨਾਂ ਦੇ ਨਾਲ ਨਾਲ ਗਿਫਟ ਦੇ ਨਾਲ ਨਾਲ ਉਹਨਾਂ ਨੂੰ ਕਹਿੰਦੇ ਇੱਕ ਟਿਕਟ ਵੀ ਦਿੱਤੀ ਜਾਂਦੀ ਹੈ, ਕਿਉਂਕਿ ਮਾਲ ਦੇ ਵਿੱਚ ਜਿਹੜਾ ਹੈ ਮਾਲ ਸਿਨੇਮਾ ਹਾਲ ਬਣਿਆ ਹੋਇਆ ਹੈ, ਉਹਦੇ ਵਿੱਚ ਟਿਕਟ ਵੀ ਜਿਹੜੀ ਹੈ ਫਰੀ ਦਿੱਤੀ ਜਾਂਦੀ ਹੈ। ਤੁਸੀਂ ਦੇਖ ਰਹੇ ਹੋ ਸਾਡੀਆਂ ਭੈਣਾਂ ਉਰੇ ਇੰਜੋਏ ਕਰ ਰਹੀਆਂ ਨੇ, ਅੱਜ ਬਰਥਡੇ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਔਰ ਦੇਖੋ ਬੈਠਣ ਵਾਸਤੇ ਬਹੁਤ ਵਧੀਆ ਜਿਹੜੀ ਹੈ ਸਿਟਿੰਗ ਦਾ ਇੰਤਜ਼ਾਮ ਹੈ ਉਰੇ bigg Boss ਦੇ ਵਿੱਚ, ਔਰ ਨਾਮ ਵੀ ਬਹੁਤ ਬੜਾ ਹੈ bigg Boss।
ਕਿਉਂਕਿ ਕਹਿੰਦੇ ਨੇ bigg Boss ਤਾਂ ਵੈਸੇ ਹੀ ਹਰ ਇੱਕ ਦਾ ਪਸੰਦ ਦਾ ਸੀਰੀਅਲ ਰਿਹਾ ਹੈ। ਸੋ bigg Boss ਦੇ ਵਿੱਚ ਅੱਜ ਜਿਹੜਾ ਹੈ ਪੂਰਾ celebration ਕੀਤਾ ਜਾ ਰਿਹਾ ਔਰ ਮੇਰਾ ਖਿਆਲ ਸ਼ਾਇਦ ਡਾਂਸ ਦਾ ਪ੍ਰੋਗਰਾਮ ਵੀ ਹੋ ਰਿਹਾ ਹੈ। ਥੋੜਾ ਜਿਹਾ
ਹੈਂ? ਹਾਂ, ਇੱਧਰ ਦਿਖਾਓ।
ਸੋ ਇੱਕ ਵਾਰ ਟੇਬਲ ਦੇ ਉੱਪਰ ਵੀ ਥੋੜੀ ਝਾਤ ਮਰਵਾ ਦੇਵੇ ਕੈਮਰਾਮੈਨ। ਸੋ ਤੁਸੀਂ ਦੇਖ ਰਹੇ ਹੋ ਕਿ ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਕਿ ਸਰ ਇੱਧਰ ਬਾਰ ਦੇ ਵਿੱਚ ਵੀ ਪਹੁੰਚ ਜਾਵੇ, ਕਿਉਂਕਿ ਇੱਕ ਤੋਂ ਇੱਕ ਬ੍ਰਾਂਡ ਪਿਆ ਜਿਹੜਾ ਹੈ। ਹਾਂਜੀ ਬਾਬੂ ਬਾਬੂ ਨੂੰ ਕੋਈ ਆਰਡਰ ਮਿਲ ਗਿਆ ਕਿ ਦਾਰੂ ਨਾਲ ਦਾਰੂ ਕੀ ਦੇਣਾ ਹੈ?
हाँ जी। सर, 2+1 पे चल रहा है सर, कॉम्प्लीमेंट्री।
ਫ੍ਰੀ।
हाँ जी।
ਅੱਛਾ, ਜੇ ਕੋਈ ਮੇਰੇ ਵਰਗਾ ਭਾਰਾ ਜਿਹਾ ਬੰਦਾ ਆ ਜਾਂਦਾ ਫਿਰ ਉਹਨੂੰ ਕਿੰਨੇ ਪੈਗ ਫਰੀ ਹੈ?
2+1 है सर।
ਕਿਹੜੇ ਕਿਹੜੇ ਬ੍ਰਾਂਡ ਨੇ ਤੁਹਾਡੇ ਕੋਲ? ਮੇਨ ਬ੍ਰਾਂਡ ਕਿਹੜੇ ਕਿਹੜੇ ਨੇ?
सर, मेन हमारे पास जो है ब्लैक लेबल है, ब्लैक लेबल, रेड लेबल है और ग्लेनलिवेट जो है सिंगल मॉल्ट विस्की है। उसके अलावा हमने ब्लेंडर भी रखी हुई है और साथ में सिग्नेचर, हंड्रेड पाइपर, डिलैक्स भी है, टोलवियर भी है। और सर उसके अलावा हमारे पास वोडका में स्मरनॉफ वोडका है और एब्सोल्यूट वोडका है और मैजिक मोमेंट, तीनों ब्रांड है। उसके अलावा जो हमने रखी हुई है जिन, जिन में हमारे पास बॉम्बे स्पायर है सर।
ਹਾਂ, ਸੋ ਗੱਲ ਕਹਿ ਸਕਦੇ ਆ ਕਿ ਬ੍ਰਾਂਡ ਜਿਹੜਾ ਹੈ ਇੱਕ ਤੋਂ ਇੱਕ ਬ੍ਰਾਂਡ ਪਿਆ ਉਰੇ। ਔਰ ਜਿਹੜਾ ਹੈ ਮੈਂ ਇੱਕ ਵਾਰ ਕਹਾਂਗਾ ਕਿਉਂਕਿ ਇੱਧਰ ਇੰਜੋਏ ਚੱਲ ਰਿਹਾ ਹੈ, ਆਪਾਂ ਇਹਨਾਂ ਨੂੰ ਇੰਜੋਏ ਕਰਨ ਦਈਏ। celebration ਜਿਹੜਾ ਹੈ ਬਾਜ਼ਾਰ ਦੇ ਵਿੱਚ ਜੋ bigg Boss ਦੇ ਵਿੱਚ ਅੱਜ ਹੈਪੀ ਬਰਥਡੇ ਮਨਾਇਆ ਜਾ ਰਿਹਾ। ਔਰ ਜਿਹੜਾ ਹੈ ਉਰੇ ਖਾਣ ਪੀਣ ਦੀ ਗੱਲ ਕਰੀਏ ਤਾਂ ਖਾਣ ਪੀਣ ਦੇ ਵਿੱਚ ਤਾਂ ਜਿਹੜਾ bigg Boss number 1 ਦੇ ਉੱਪਰ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਝਾਤ ਮਾਰਾ ਦਿਓ, ਜਿੱਥੇ ਬੈਠ ਕੇ ਪਰਿਵਾਰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਇੱਥੇ ਬੈਠ ਕੇ ਜਿਹੜਾ ਹੈ ਲੰਚ ਡਿਨਰ ਕਰ ਸਕਦਾ ਹੈ। ਸੋ ਸੈਕਿੰਡ ਇੱਕ ਹੋਰ ਜਿਹੜਾ ਹੈ ਇੱਧਰ ਰੈਸਟੋਰੈਂਟ ਬਣਿਆ ਹੋਇਆ ਹੈ, ਇੱਥੇ ਵੀ ਪਰਿਵਾਰ ਜਿਹੜਾ ਹੈ ਆਪਣੇ ਪਰਿਵਾਰ ਦੇ ਨਾਲ ਬੈਠ ਕੇ ਤੁਸੀਂ ਦੇਖ ਰਹੇ ਹੋ ਉਰੇ ਲੋਕ ਆਪਣੇ ਪਰਿਵਾਰਾਂ ਦੇ ਨਾਲ ਅੱਜ ਸੈਚਰਡੇ ਹੈ। ਸੋ ਤੁਸੀਂ ਦੇਖ ਰਹੇ ਹੋ ਕਿ ਅੱਜ celebration Bajar ਦੇ ਵਿੱਚ bigg Boss restaurant ਦੇ ਵਿੱਚ ਲੋਕ ਆਪਣੇ ਪਰਿਵਾਰਾਂ ਦੇ ਨਾਲ ਇੱਥੇ ਇੰਜੋਏ ਕਰਨ ਆ ਰਹੇ ਨੇ। ਔਰ ਮੈਂ ਗੱਲ ਕਰਾਂਗਾ, ਕੈਮਰਾਮੈਨ ਨੂੰ ਕਹੂੰਗਾ ਕਿ ਜਰਾ ਨਾਲ ਆ ਜਾਓ, ਮੈਂ ਗੱਲ ਕਰਾਂਗਾ ਉਰੇ ਦੇ ਓਨਰ ਨਾਲ, ਕਿਉਂਕਿ ਗੱਲ ਪਹਿਲਾਂ ਵੀ ਹੋਈ ਹੈ ਤੇ ਗੱਲ ਫੇਰ ਕਰਦੇ ਹਾਂ। ਨਾਲ bigg Boss ਦੇ ਓਨਰ ਮੌਜੂਦ ਨੇ, ਦੋਨੇ ਪਾਰਟਨਰ ਨੇ, ਔਰ ਇਹਨਾਂ ਨਾਲ ਗੱਲ ਕਰਦੇ ਆ ਕਿ ਜਿਹੜੀ ਦਾਰੂ ਦੀ ਗੱਲ ਕੀਤੀ ਸੀ, ਜੋ ਸ਼ਹਿਰ ਦੇ ਵਿੱਚ ਚਰਚਾ ਚੱਲ ਰਹੀ ਹੈ ਕਿ ਠੇਕੇ ਨਾਲ ਕਹਿ ਦਈਏ ਕਿ ਠੇਕੇ ਦੇ ਬਰਾਬਰ ਦੀ ਦਾਰੂ, ਜੋ ਰੇਟ ਠੇਕੇ ਦੇ ਉੱਪਰ ਚੱਲ ਰਿਹਾ ਹੈ ਉਹੀ ਰੇਟ ਇਹ bigg Boss ਦੇ ਵੀ ਦੇ ਰਹੇ ਨੇ, ਆਖਰ ਕਾਰਨ ਕੀ ਹੈ? ਭਾਜੀ, ਸ਼ਹਿਰ ਦੇ ਵਿੱਚ ਬੜੀ ਚਰਚਾ ਚੱਲ ਰਹੀ ਹੈ।
ਸ਼ਹਿਰ ਦੇ ਵਿੱਚ ਚਰਚਾ ਚੱਲ ਰਹੀ ਹੈ, ਉਹ ਤਾਂ ਦੇਖੋ ਜੀ ਆਪਾਂ ਨਾ ਕਸਟਮਰ ਨੂੰ ਜੋ ਸਾਨੂੰ ਕੰਪਨੀਆਂ ਸਕੀਮਾਂ ਦੇ ਰਹੀਆਂ ਨੇ ਡਰਿੰਕ ਦੇ ਉੱਪਰ, ਵਧੀਆ ਵਧੀਆ ਆਫਰਾਂ ਦੇ ਰਹੀਆਂ ਨੇ। ਜਿੱਦਾਂ ਮੰਨ ਲਓ ਕੱਲ੍ਹ ਹੀ ਆਪਾਂ ਇੱਕ ਬਹੁਤ ਵਧੀਆ ਡਿਸਟਿਲਰੀ ਦੇ ਨਾਲ ਜਾਂ ਸ਼ਿਵਾ ਗਰੁੱਪ ਵਾਈਨਸ ਹੈ, ਉਹਨਾਂ ਨੇ ਸਾਨੂੰ ਵਧੀਆ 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 ਕੰਪਨੀਆਂ ਨੂੰ ਡਾਇਰੈਕਟ ਸਾਡੇ ਕੋਲ ਕੰਪਨੀਆਂ ਨੂੰ ਭੇਜਿਆ, ਆਫਰਾਂ ਦਿੱਤੀਆਂ ਸਾਨੂੰ। ਅਸੀਂ ਉਹ ਆਫਰਾਂ ਆਪਣੇ ਕੋਲ ਨਹੀਂ ਰੱਖਣੀਆਂ ਹੈਗੀਆਂ, ਅਸੀਂ ਉਹ ਪਬਲਿਕ ਨੂੰ ਦੇ ਦੇਣੀ ਹੈ ਕਿ।
ਪਬਲਿਕ ਨੂੰ ਦੇ ਦੇਣੀ ਹੈ। ਅੱਛਾ, ਇੱਕ ਥੋੜੀ ਮੈਂ ਗੱਲ ਕੱਟ ਰਿਹਾ ਵਿੱਚੋਂ, ਜਿਵੇਂ ਠੇਕੇ ਦੇ ਉੱਪਰ ਦੀ ਗੱਲ ਕਰੇ, ਕੋਈ ਠੇਕੇ ਦੇ ਉੱਪਰ ਮੰਨ ਲਓ ਇੱਕ ਬੋਤਲ ਦਾ ਰੇਟ 1200 ਰੁਪਏ ਹੈ, ਵਿਦ GST ਅਲੱਗ ਹੁੰਦਾ ਜਿਹੜਾ ਜੇ ਆਪਾਂ ਹੋਟਲ ਤੇ ਬੈਠਦੇ ਹਾਂ।
ਹਾਂਜੀ।
ਤੁਸੀਂ ਵੀ ਕਿੰਨੇ ਦੀ ਦੇ ਰਹੇ ਹੋ?
ਦੇਖੋ, ਜਿਵੇਂ ਠੇਕੇ ਤੇ ਮੰਨ ਲਓ ਆਪਾਂ ਨੂੰ 1800 2000 ਰੁਪਏ ਦੀ ਬੋਤਲ ਮਿਲਦੀ ਹੈ, ਆਪਣੇ ਕੋਲ 200 300 ਰੁਪਏ ਪਲੱਸ ਕਰਕੇ ਜੋ ਐਕਸਾਈਜ਼ ਹੋ ਗਿਆ, GST ਹੋ ਗਿਆ, ਉਹ 'ਚ ਆਪਾਂ ਪਬਲਿਕ ਨੂੰ 2+1 ਦੀ ਸਕੀਮ ਲਗਾ ਦਿੱਤੀ ਹੈ।
ਉਹ GST ਜਿਹੜੀ ਅਲੱਗ 2 ਪਲੱਸ
1, ਕੋਈ ਵੀ ਬ੍ਰਾਂਡ ਲੈ ਲਓ, ਚਾਹੇ ਕੋਈ ਵੀ ਹੈ ਨਹੀਂ,
ਮਤਲਬ ਦੋ ਪੈਗਾਂ ਦੇ ਨਾਲ ਇੱਕ ਪੈਗ।
ਇੱਕ ਪੈਗ ਫਰੀ।
ਭਾਜੀ, ਸਹੀ ਗੱਲ ਹੈ?
ਬਿਲਕੁਲ ਬਿਲਕੁਲ ਸਹੀ ਹੈ ਜੀ, ਦੋ ਪੈਗ ਨਾਲ ਇੱਕ ਪੈਗ ਫਰੀ।
ਨਹੀਂ, ਕਿੰਨਾ ਕੁ ਘਾਟਾ ਖਾਓਗੇ ਫਿਰ?
ਕੋਈ ਲਾਸ ਨਹੀਂ ਗਾ ਜੀ, ਬਿਲਕੁਲ ਵੀ ਨਹੀਂ।
ਅਸੀਂ
ਦੋ ਪੈਗਾਂ ਦੇ ਨਾਲ ਇੱਕ ਪੈਗ ਫਰੀ, ਉਹ ਵੀ ਰੇਟ ਠੇਕੇ ਵਾਲਾ। ਚਲੋ GST ਜਾਂ ਉੱਪਰਲਾ ਜਿਹੜਾ ਹੈ, ਕਿਉਂਕਿ ਬਹਿ ਕੇ ਵੀ ਖਾਣਾ ਉਰੇ, ਮੰਨਣ ਵਾਲੀ ਗੱਲ ਨਹੀਂ ਹੈ।
ਇੱਕ ਗੱਲ ਤੁਹਾਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਹੋਰ ਦੱਸਣਾ ਚਾਹੁੰਦੇ ਹਾਂ ਕਸਟਮਰ ਨੂੰ ਨਾਲ ਕਿ ਜੋ ਆਫਰਾਂ ਕੰਪਨੀਆਂ ਸਾਨੂੰ ਦੇ ਰਹੀਆਂ ਨੇ, ਅਸੀਂ ਉਹਦੇ ਨਾਲੋਂ ਵੀ ਬਹੁਤ ਹੀ ਜ਼ਿਆਦਾ ਆਪਣੇ ਮਾਰਜਨ ਘਟਾ ਕੇ ਕਸਟਮਰ ਨੂੰ ਖੁਸ਼ ਕਰਨਾ ਇੱਕ ਵਾਰ ਕਿ bigg Boss ਦੇ ਵਿੱਚ ਇੱਕ ਧਮਾਕਾ ਹੋਇਆ ਹੈ, ਜਿਵੇਂ ਤੁਸੀਂ ਕਿਹਾ ਧਮਾਕਾ ਹੋਇਆ ਹੈ।
ਤਾਂ ਧਮਾਕਾ ਹੀ ਹੋਇਆ ਗੱਲ।
दाम दाम और दम चेक करना तो एक बार बनता है।
ਦੇਖੋ ਜੀ, ਗੱਲ ਇੱਕ ਹੈ ਔਰ ਬਾਕੀ ਗੱਲ ਸਹੀ ਹੈ ਕਿ ਜੇਕਰ ਤੁਸੀਂ ਇਹ ਧਮਾਕੇ ਦਾ ਆਨੰਦ ਲੈਣਾ ਚਾਹੁੰਦੇ ਹੋ, ਜੇਕਰ ਦੋ ਦੇ ਨਾਲ ਇੱਕ ਪੈਗ ਹੋਰ ਲਾਣਾ ਚਾਹੁੰਦੇ ਹੋ, ਜਿਵੇਂ ਮੇਰੀ ਕਪੈਸਿਟੀ ਜਿਹੜੀ ਹੈ ਤਿੰਨ ਪੈਗਾਂ ਦੀ ਉਹ ਹੈ, ਮੈਂ ਤਿੰਨ ਪੈਗ ਹੀ ਲਾਉਣਾ, ਹੁਣ ਦੋ ਦੇ ਵਿੱਚ ਮੈਨੂੰ ਤਿੰਨ ਪੈਗ ਮਿਲ ਜਾਣੇ ਆ। ਪਰ ਗੱਲ ਇੱਕ ਹੈ ਯਾਰ, ਮੈਂ ਇੰਨਾ ਘਾਟਾ ਕਦੇ ਜ਼ਿੰਦਗੀ 'ਚ ਨਹੀਂ ਖਾਊਂਗਾ, ਕਿਉਂਕਿ ਅੱਜ ਤਾਂ ਇਹ ਹੈ ਵੀ ਅਸੀਂ ਲੋਕ ਤਾਂ ਹੁਣ ਇਹ ਚੱਕ ਕੇ ਕੈਮਰਾ ਭਾਈ ਰਿਕਾਰਡਿੰਗ ਕਰਨੀ ਹੈ, ਉਹੀ ਇਹਨਾਂ ਨੇ 5-7 10 ਹਜ਼ਾਰ ਰੁਪਏ ਸਾਨੂੰ ਦੇਣਾ ਹੁੰਦਾ ਹੈ, ਸੋ ਅਸੀਂ ਐਡ ਕਰਨ ਆ ਜਾਂਦੇ ਆ। ਕੁਛ ਨਾ ਕੁਛ ਤਾਂ ਕਾਰਨ ਜ਼ਰੂਰ ਹੋਊਗਾ। ਭਾਜੀ, ਕਾਰੋਬਾਰ ਕੀ ਹੈ ਪਹਿਲਾਂ ਤਾਂ ਇਹ ਦੱਸੋ, ਕਿਉਂਕਿ ਖਾਲੀ ਹੋਟਲ ਦੇ ਵਿੱਚ ਇੰਨੇ ਘਾਟੇ ਪਾ ਕੇ ਕੰਮ ਚੱਲਣਾ ਮੈਨੂੰ ਨਹੀਂ ਲੱਗਦਾ।
ਨਹੀਂ, ਇਹ ਸਾਡਾ ਨੋ ਲਾਸ ਨੋ ਪ੍ਰੋਫਿਟ ਤੇ ਕਰ ਰਹੇ ਹਾਂ ਜੀ, buy two get one free ਦਾ।
ਨਹੀਂ ਹੈ, ਨੋ ਲੋਸ ਨੋ ਪ੍ਰੋਫਿਟ।
ਨਹੀਂ, ਗੱਲ ਇੱਕ ਹੈ, ਬੱਚੇ ਵੀ ਪਾਲਣੇ ਆ। ਫਿਰ
ਜੀ, ਸਾਡੇ ਹੋਰ ਵਧੀਆ ਬਿਜ਼ਨਸ ਚੱਲਦੇ ਨੇ, ਸਾਰੇ ਸ਼ਹਿਰ ਨੂੰ ਪਤਾ ਹੈ।
ਕਾਹਦੇ ਬਿਜ਼ਨਸ ਚੱਲ ਰਿਹਾ ਨਾਲ?
ਸਾਡੀ ਦੇਖੋ ਫਲੋਰ ਮਿਲ ਹੈ, ਕੈਟਲ ਫੀਡ ਇੰਡਸਟਰੀ ਹੈ, ਉਸ ਤੋਂ ਬਾਅਦ ਸਾਡੇ ਗੋਡਾਊਨਸ ਨੇ, ਵੇਅਰ ਹਾਊਸ ਨੇ, ਨਾਲ ਤੁਹਾਨੂੰ ਪਤਾ ਹੀ ਹੈ ਸਾਡਾ ਸੇਂਧੇ ਨਮਕ ਦਾ ਕੰਮ ਕਿਸ ਤਰ੍ਹਾਂ ਚੱਲ ਰਿਹਾ ਹੈ।
ਬਿਲਕੁਲ ਜੀ, ਸੇਧਾ ਨਮਕ ਦਾ ਕੰਮ ਵੀ ਬੜਾ ਚੱਲ ਰਿਹਾ। ਭਾਜੀ, ਤੁਹਾਡਾ ਕੰਮ ਕੀ ਹੈ, ਇਹ ਵੀ ਦੱਸ ਦਿਓ।
ਆਪਣੇ ਕੈਟਲ ਫੀਡ ਯੂਨਿਟ ਹੈ ਜੀ।
ਕੈਟਲ ਫੀਡ ਦਾ ਕੰਮ ਹੈ। ਮੈਨੂੰ ਲੱਗਦਾ ਕਿ ਤੁਸੀਂ ਸਮਰਾਲੇ ਵਾਲੇ ਹੋ, ਕਰਿਆਨੇ ਵਾਲੇ ਹੋ।
ਹਾਂਜੀ।
ਹਾਂ, ਲੋ ਜੀ, ਇਹ ਕਰਿਆਨੇ ਵਾਲੇ ਆ, ਸਮਰਾਲੇ ਵਾਲੇ। ਇਹ ਵਾਕਈ ਜਿਹੜੀ ਹੈ ਲੁੱਟ ਪਾਈ ਹੈ ਨਾ, ਇਹ ਉਂਝੋਂ ਨਹੀਂ ਲੁੱਟ ਪੈਂਦੀ, ਜੇ ਜੇਬਾਂ ਫੁੱਲ ਹੁੰਦੀਆਂ ਲੁੱਟ ਤਾਂ ਪੈਂਦੀ ਹੈ। ਮੈਂ ਪਹਿਲਾਂ ਹੀ ਕਹਿ ਕੇ ਹਟਿਆ ਕਿ ਜੇਕਰ ਮੇਰੇ ਵਰਗੇ ਨੂੰ ਕੋਈ ਕਹਿ ਦੇਵੇ ਕਿ ਮੈਨੂੰ ਮੈਂ 5000 ਰੁਪਏ ਲੈਣਾ ਐਡ ਬਣਾਉਣ ਦਾ, ਵੀ 4000 ਰੁਪਏ ਲੈਣਾ, ਮੈਂ ਮੰਨਦਾ ਨਹੀਂ ਗਾ ਵੀ ਮੈਂ 4000 ਰੁਪਏ ਲੈਣਾ, ਮੈਂ ਰੁਪਇਆ 5000 ਹੀ ਲਊਂਗਾ, ਕਿਉਂਕਿ ਜੇਬ ਉਨੀ ਕੁ ਇਜਾਜ਼ਤ ਦਿੰਦੀ ਹੈ। ਇਹ ਲੁੱਟਾਂ ਤਾਂ ਹੀ ਪਈਆਂ ਪ੍ਰਭੂ, ਰੱਜੇ ਹੋਏ ਘਰਾਂ ਦੇ ਨੇ ਔਰ ਇੰਜੋਏ ਕਰਦੇ ਆ ਪੂਰੇ। ਇੱਕ ਦੋਸਤਾਂ ਦੀ ਫੈਮਿਲੀ ਸੀ ਨਾ, ਪੂਰੇ ਦੋਸਤ ਸੀਗੇ, ਇਹ ਦੋਸਤਾਂ ਨੇ ਇਕੱਠੇ ਹੋ ਕੇ ਰੈਸਟੋਰੈਂਟ ਖੋਲ੍ਹਿਆ ਔਰ ਕਹਿੰਦੇ ਨੇ ਕਿ ਜਿਹੜੇ ਵੀ ਦੋਸਤ, ਜਿਹੜੇ ਵੀ ਮਿੱਤਰ ਉਰੇ ਆਣਗੇ ਆਪਣੀ ਫੈਮਲੀਆਂ ਦੇ ਨਾਲ, ਉਹਨਾਂ ਵਾਸਤੇ ਵੀ ਕੁਝ ਕਰ ਰਹੇ ਹੋ?
ਹਾਂ, ਬਿਲਕੁਲ ਕਰ ਰਹੇ ਹਾਂ ਜੀ। ਫੈਮਲੀਆਂ ਨਾਲ ਆਣਗੇ, ਉਰੇ ਫੁੱਲ ਇੰਜੋਏ ਕਰਨਗੇ। ਜਿਵੇਂ ਲੇਡੀਜ਼ ਕਿੱਟੀ ਵਾਸਤੇ ਅਸੀਂ ਬਹੁਤ ਵਧੀਆ ਆਫਰ ਲੈ ਕੇ ਆਏ ਹਾਂ। ਅਸੀਂ ਅੱਜ ਜਿਹੜੀ ਆਫਰ ਲੈ ਕੇ ਆਏ ਹਾਂ, ਇੱਕ ਤਾਂ ਉਹਨਾਂ ਨੂੰ brownie with ice cream complimentary ਦਿੱਤੀ ਜਾਏਗੀ ਤੇ ਜਿਹੜੀ ਲੇਡੀਜ਼ ਦੇ ਮੇਨ ਹੋਸਟਸ ਹੋਣਗੇ ਕਿੱਟੀ ਮੈਂਬਰ ਦੇ, ਉਹਨਾਂ ਨੂੰ ਮੂਵੀ ਦੀ ਇੱਕ ਟਿਕਟ ਨਾਲ ਆਪਾਂ ਫ੍ਰੀ ਗਿਫਟ ਕਰਾਂਗੇ।
ਲਓ ਜੀ, ਮੂਵੀ ਦੀ ਗਿਫਟ ਵੀ ਫ੍ਰੀ ਕਰਤੀ, ਕਿਉਂਕਿ ਕਹਿੰਦੇ ਨੇ ਨਾਲੇ PVR ਬਣਿਆ ਹੋਇਆ ਹੈ, ਬਿਲਕੁਲ ਐਨ bigg Boss ਦੇ ਨਾਲ PVR ਹੈ।
PVR।
ਲੇਡੀਜ਼ ਵਾਸਤੇ ਉਹਨਾਂ ਨੇ ਧਮਾਕਾ ਕਰਤਾ। ਇੱਕ ਪਾਸੇ ਕੇਜਰੀਵਾਲ ਨੇ ਕੀਤਾ ਸੀਗਾ 2000 ਰੁਪਏ ਵਾਲਾ, ਪਰ ਹਜੇ ਤੱਕ ਕੇਜਰੀਵਾਲ ਨੇ ਦਿੱਤਾ ਨਹੀਂਗਾ, ਪਰ ਇਹਨਾਂ ਨੇ ਟਿਕਟ ਦੇਣੀ ਸ਼ੁਰੂ ਕਰਤੀ ਹੈ। ਮੈਂ ਇਹ ਵੀ ਪੁੱਛੂੰਗਾ ਕਿ ਟਿਕਟ ਦਿੱਤੀ ਜਾ ਰਹੀ ਹੈ ਜਾਂ ਨਹੀਂ ਦਿੱਤੀ ਜਾ ਰਹੀ। ਆਪਾਂ ਹੁਣ ਲੇਡੀ ਨਾਲੇ ਗੱਲ ਕਰਾਂਗੇ ਅੰਦਰ ਜਾ ਕੇ। ਭਾਜੀ, ਸਹੀ ਗੱਲ ਹੈ ਇਹ?
ਬਿਲਕੁਲ ਬਿਲਕੁਲ ਸਹੀ ਹੈ ਜੀ।
ਲੱਗਦਾ ਨਹੀਂ ਮੈਨੂੰ।
ਨਹੀਂ ਨਹੀਂ, ਬਿਲਕੁਲ ਸਹੀ ਹੈ ਜੀ।
ਕਿਤੇ ਕੇਜਰੀਵਾਲ ਵਾਲਾ ਕੰਮ ਤਾਂ ਨਹੀਂ ਹੋ ਜਾਊਗਾ?
ਨਹੀਂ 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 ਨਹੀਂ।
ਇਹ ਅੱਜ ਤੋਂ ਹੀ ਆਫਰ ਕਰੀ ਹੈ ਆਪਾਂ ਨੇ ਇਹ।
ਅੱਛਾ, ਆਫਰ ਤੁਹਾਡੀ ਅੱਜ ਤੋਂ ਹੀ ਹੈ?
ਇਹ ਧਮਾਕਾ ਅੱਜ ਤੋਂ ਹੀ ਕਰਨਾ ਹੈ ਆਪਾਂ ਨੇ।
ਅੱਜ ਤੋਂ ਅੰਦਰ ਕਹਿਤਾ ਵੈਸੇ ਤੁਸੀਂ ਨਾ?
ਹਾਂ, ਅੰਦਰ ਕਹਿਤਾ ਸਾਰਿਆਂ ਨੂੰ ਆਪਾਂ ਨੇ।
ਹਾਂ, ਲਓ ਜੀ, ਧਮਾਕਾ ਅੱਜ ਤੋਂ ਕਰਤਾ ਇਹਨਾਂ ਨੇ ਨਵਾਂ ਸਾਡੇ ਚੈਨਲ ਨੂੰ ਦੇਖ ਕੇ, ਕਿ ਪਿਛਲੀ ਵਾਰ ਵੀ ਕੁਹਾ ਕੇ ਗਿਆ ਸੀ ਕਿ ਲੇਡੀਜ਼ ਵਾਸਤੇ ਇੱਕ ਤਾਂ ਆਈਸਕ੍ਰੀਮ ਜਿਹੜੀ ਹੈ, ਜਿਹੜੀ ਜਦੋਂ ਕਿੱਟੀ ਪਾਰਟੀ ਚੱਲਦੀ ਹੈ, ਇੱਕ ਆਈਸਕ੍ਰੀਮ ਤੇ ਇੱਕ ਬਰੋਨੀ ਦੀ ਆਈਸਕ੍ਰੀਮ ਤੇ ਇੱਕ ਟਿਕਟ ਜਿਹੜੀ ਹੈ ਮੋਲ ਦੀ ਫ੍ਰੀ ਦਿੱਤੀ ਜਾ ਰਹੀ ਹੈ, ਜਿਹੜੀ ਪਿਕਚਰ ਲੱਗੀ ਹੋਈ। ਦੋਸਤੋ, ਟਿਕਟ ਵੀ ਅੱਜ ਕੱਲ੍ਹ 500-700 ਹਜ਼ਾਰ ਰੁਪਏ ਦੀ ਟਿਕਟ ਆਉਂਦੀ ਹੈ ਔਰ ਬਾਕੀ ਇਹ ਲੁੱਟਾਂ ਮਚਾਉਣ ਲੱਗੇ ਹੋਏ ਨੇ। ਜਿਹੜਾ ਘਰ ਵਾਲਾ ਉਹ ਬਹਿ ਕੇ ਦਾਰੂ ਪੀਊਗਾ, ਦੋ ਪੈਗਾਂ ਦੇ ਨਾਲ ਇੱਕ ਪੈਗ ਫਰੀ, ਤੇ ਲੇਡੀਜ਼ ਖਾਣਗੀਆਂ ਖਾਣਾ ਤੇ ਨਾਲ ਖਾਣਗੀਆਂ ਆਈਸਕ੍ਰੀਮ। ਚਲੋ ਆਓ, ਇੱਕ ਵਾਰ ਲੈ ਚੱਲਦਾ ਅੰਦਰ, ਦੇਖਦੇ ਆ, ਕਿਸੇ ਲੇਡੀ ਨਾਲ ਗੱਲ ਕਰਦੇ ਆ ਕਿ ਜਿਹੜੀ ਆਈਸਕ੍ਰੀਮ ਵਾਲੀ ਗੱਲ ਹੈ ਜਾਂ ਟਿਕਟ ਵਾਲੀ ਗੱਲ ਹੈ, ਇਹ ਦਿੱਤੀ ਜਾ ਰਹੀ ਹੈ ਕਿ ਨਹੀਂ ਦਿੱਤੀ ਜਾ ਰਹੀ ਜੀ?
ਤੇ ਸਾਹਿਬ, ਇੱਕ ਚੀਜ਼ ਹੋਰ ਵੀ ਹੈ।
ਹਾਂਜੀ।
ਆਪਣੇ ਸ਼ਹਿਰ ਨਿਵਾਸੀਆਂ ਨੂੰ ਅਸੀਂ ਬੜਾ ਵਧੀਆ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਜਿਹੜੀ ਡਰਿੰਕ ਸਾਡੇ ਕੋਲ ਹੋਏਗੀ, ਉਹਦੀ ਕੁਆਲਿਟੀ ਔਰ ਕੁਆਂਟੀਟੀ ਇਹ ਜ਼ਰੂਰ ਚੈੱਕ ਕਰਨੀ ਹੈ ਆ ਕੇ ਇੱਕ ਵਾਰ।
ਨਹੀਂ, ਜੇ 30 ml ਦਾ ਪੈਗ ਹੈ, 60 ml ਦਾ ਪੈਗ ਹੈ, ਪੈਗ ਤਾਂ ਉਨਾ ਹੀ ਪੈਣਾ ਜੀ।
ਮੈਂ ਹੁਣ ਕਿਸੇ ਬਾਰੇ ਨਹੀਂ ਕਹਿ ਸਕਦਾ, ਸਾਡਾ ਜਿਹੜਾ ਪੈਕ ਹੋਏਗਾ ਨਾ, ਪ੍ਰੋਪਰ 60 ml ਦਾ ਹੋਏਗਾ।
ਲਓ ਜੀ, ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਕਲੱਬ ਵਾਲਿਆਂ ਨੂੰ, ਮਾਰਨਿੰਗ ਕਲੱਬ ਵਾਲਿਆਂ ਨੂੰ ਕਹਿਣਾ ਚਾਹੁੰਦਾ ਹੈ ਜਾਂ ਹੋਰ ਵੀ ਜਿਹੜੇ ਕਲੱਬ ਨੇ, ਕਿ ਇੱਕ ਵਾਰ ਗੇੜਾ ਕੱਢ ਦਈਏ ਉਰੇ ਆਪਾਂ ਔਰ ਪੈਗ ਦਾ ਸਾਈਜ਼ ਦੇਖੀਏ ਕਿ ਇਹ ਪੈਗ 60 ml ਦਾ ਹੀ ਹੈ ਜਾਂ 30 ml ਦਾ ਹੈ, ਕਿਉਂਕਿ ਗੱਲ ਇਹਨਾਂ ਨੇ ਕਰੀ ਜਿਹੜੀ ਕੀਤੀ ਨਾ, ਗੋਲ ਗੱਲ ਕਰਤੀ ਕਿ ਆਮ ਜਗ੍ਹਾ ਤੇ 60 ਜਾਂ 30 ml ਦੇ ਪੈਗ ਨਹੀਂ ਮਿਲਦੇ, ਪਰ ਇੱਥੇ ਪ੍ਰੋਪਰ 60 ਤੇ 30 ml ਦਾ ਪੈਗ ਮਿਲੂਗਾ। ਗੱਲ ਇਹ ਹੈ ਜੀ, ਜੇ ਕਮਾਈ ਨਹੀਂ ਕਰ ਰਹੇ ਤਾਂ ਘਾਟਾ ਵੀ ਨਹੀਂ ਖਾ ਰਹੇ, ਗੱਲ ਕਹੀ ਹੈ ਇਹਨਾਂ ਨੇ। ਪਰਮਾਤਮਾ ਤਰੱਕੀਆਂ ਦੇਵੇ। ਇੱਕ ਵਾਰ ਮੈਂ ਸ਼ਹਿਰ ਵਾਲਿਆਂ ਨੂੰ ਨਿਵੇਦਨ ਕਰਨਾ ਚਾਹੁੰਦਾ।
ਸਾਨੂੰ ਆਫਰਾਂ ਹੀ ਬਹੁਤ ਅੱਛੀ ਅੱਛੀ ਮਿਲ ਰਹੀਆਂ ਕੰਪਨੀ ਵੱਲੋਂ, ਬਹੁਤ ਵਧੀਆ ਵਧੀਆ ਆਫਰਾਂ ਮਿਲ ਰਹੀਆਂ। ਬੀਅਰ ਇੱਕ ਨਾਲ ਇੱਕ ਫ੍ਰੀ, ਡਾਟ ਬੀਅਰ ਇੱਕ ਨਾਲ ਇੱਕ ਫ੍ਰੀ।
ਵਾਹ ਜੀ ਵਾਹ। ਲਓ ਜੀ, ਗਰਮੀ ਵੀ ਆਉਣ ਵਾਲੀ ਹੈ। ਵੈਸੇ ਤਾਂ ਸਰਦੀ ਦੇ ਵਿੱਚ ਵੀ ਜਿਹੜੀ ਨਵੀਂ ਜਨਰੇਸ਼ਨ ਹੈ ਬੀਰਾਂ ਪੀਂਦੀ ਓ ਪੀਂਦੀ ਹੈ, ਪਰ ਗਰਮੀ ਵੀ ਆਉਣ ਵਾਲੀ ਹੈ, ਇੱਕ ਬੀਅਰ ਨਾਲ ਇੱਕ ਬੀਅਰ ਫਰੀ। ਸੋ ਦੋਸਤੋ, ਗੱਲ ਇਹ ਕਿ ਇੱਕ ਵਾਰ ਗੇੜਾ ਤਾਂ ਕੱਢ ਕੇ ਜਾਓ, ਆਪਣਾ ਇੰਜੋਏ ਕਰੋ, ਸਾਥੀਆਂ ਦੇ ਨਾਲ ਆਓ ਔਰ ਦੋ ਪੈਗਾਂ ਦੇ ਨਾਲ ਇੱਕ ਪੈਗ ਫਰੀ ਪਾਓ। ਉਹ ਦੋਸਤੋ, ਜਿਹੜੀ ਓਨਰ ਸਾਹਿਬ ਨੇ ਗੱਲ ਕੀਤੀ ਹੈ ਕਿ ਲੇਡੀ ਵਾਸਤੇ ਜਦੋਂ ਕਿੱਟੀ ਪਾਰਟੀ ਚੱਲਦੀ ਹੈ ਤਾਂ ਕੋਈ ਸਕੀਮਾਂ ਦੇ ਰਹੇ ਆ, ਆਪਾਂ ਗੱਲ ਕਰਦੇ ਆ, ਉਹਦੇ ਲੇਡੀ ਜੀ ਵੀ ਬੈਠੇ ਨੇ। ਭਾਈ, ਸਤਿ ਸ਼੍ਰੀ ਅਕਾਲ ਜੀ।
ਖਾਣਾ ਖੁਣਾ ਖਾਣਾ ਆਏ ਹੋ?
ਹਾਂਜੀ ਜੀ ਸਰ।
ਅੱਛਾ, ਇੱਕ ਨਾ ਉਰੇ ਜਿਹੜੇ ਓਨਰ ਨੇ, ਉਹਨਾਂ ਨੇ ਸਕੀਮ ਦੱਸਿਆ ਹੈ ਕਿ ਜਦੋਂ ਕਿੱਟੀ ਪਾਰਟੀ ਉਰੇ ਹੁੰਦੀ ਹੈ, ਤਾਂ ਕੋਈ ਸਕੀਮ ਸ਼ੁਰੂ ਕੀਤੀ ਹੈ ਉਹਨਾਂ ਨੇ, ਇੱਕ ਤਾਂ ਫਿਲਮ ਦੇਖਣ ਵਾਸਤੇ ਟਿਕਟ ਦਾ, ਇੱਕ ਕੋਈ ਆਈਸਕ੍ਰੀਮ ਬਾਰੇ।
ਹਾਂਜੀ ਸਰ।
ਕੀ ਕਹਿਣਾ ਚਾਹੁੰਦੇ ਹੋ? ਕੋਈ ਐਸੀ ਗੱਲ ਆਈ ਹੈ ਤੁਹਾਡੇ ਕੋਲ?
ਹਾਂਜੀ ਸਰ, ਸਾਡੀ ਮੋਸਟਲੀ ਕਿੱਟੀਆਂ ਇੱਥੇ ਹੀ ਹੁੰਦੀਆਂ ਨੇ। ਕਾਫੀ ਹੈਲਪ ਵੀ ਹੁੰਦੀ ਹੈ ਲੇਡੀਜ਼ ਵਾਸਤੇ, ਬਹੁਤ ਸੇਫ ਵੀ ਪਲੇਸ ਹੈਗਾ ਅੱਛਾ। ਔਰ ਜਿਹੜੇ ਹੋਸਟ ਹੁੰਦੇ ਨੇ ਕਿੱਟੀ ਦੇ, ਉਹਨਾਂ ਨੂੰ ਇਹ ਮੂਵੀ ਟਿਕਟ ਪ੍ਰੋਵਾਈਡ ਕਰਦੇ ਨੇ ਔਰ brownie with ice cream complimentary ਦਿੰਦੇ ਨੇ। ਹਾਂਜੀ।
ਸੱਚਾਈ ਹੈ ਕਿ ਵੈਸੇ ਝੂਠ?
ਨਹੀਂ ਨਹੀਂ, ਸੱਚਾਈ ਹੈ ਜੀ।
ਜਿਵੇਂ ਕੇਜਰੀਵਾਲ ਨੇ ਕਿਹਾ ਸੀ ਕਿ ਮੈਂ 2000 ਰੁਪਏ ਫਰੀ ਦਊਂਗਾ, ਕਿਤੇ ਉਹੀ ਕੰਮ ਤਾਂ ਨਹੀਂ ਗਾ?
ਨਹੀਂ, ਕੇਜਰੀਵਾਲ ਵਾਲਾ ਕੋਈ ਕੰਮ ਨਹੀਂ ਹੈ। Bigg Boss ਆਪਣੀ ਸਕੀਮ ਤੇ ਖਰਾ ਉਤਰਦਾ ਜੀ।
ਦੇ ਰਹੇ ਮਤਲਬ।
ਹਾਂਜੀ, ਹਾਂਜੀ।
ਹਾਂ, ਤਾਂ ਤੁਸੀਂ ਦੇਖ ਰਹੇ ਹੋ ਕਿ ਭੈਣਾਂ ਨੇ ਗੱਲ ਕੀਤੀ ਹੈ ਕਿ ਜਦੋਂ ਸਾਡੀ ਉਰੇ ਕਿੱਟੀ ਹੁੰਦੀ ਹੈ, ਅਕਸਰ ਅਸੀਂ ਕਿੱਟੀਆਂ ਉਰੇ ਹੀ ਕਰਦੇ ਹਾਂ ਔਰ ਸਾਨੂੰ ਆਈਸਕ੍ਰੀਮ ਵੀ ਮਿਲਦੀ ਹੈ ਤੇ ਨਾਲ ਸਾਡੇ ਜਿਹੜੇ ਮੇਨ ਹੁੰਦੇ ਆ ਉਹਨੂੰ ਟਿਕਟ ਵੀ ਦਿੱਤੀ ਜਾਂਦੀ ਹੈ। ਹੁਣ ਦੇਖਣਾ ਹੈ ਕਿ ਤੁਸੀਂ ਉਰੇ ਆ ਕੇ ਟਿਕਟ ਲੈ ਰਹੇ ਹੋ, ਆਈਸਕ੍ਰੀਮ ਖਾ ਰਹੇ ਹੋ ਕਿ ਨਹੀਂ ਖਾ ਰਹੇ।